ਮੈਂ ਤੇ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਇਹ ਜਾਣ ਮੁੰਡੇ ਸਾਡੇ ਆਉਣ ਡੇ ਸੀ। ਪਤਾ ਨਹੀਂ ਆਹਮੋ ਸਾਹਮਣੇ ਕਿਤੇ ਵੱਜ ਗਏ ਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ, ਤੇ ਮੈਂ ਤੇ ਰੋਟੀ ਪਾ ਕੇ ਲੱਗਾ ਖਾਣ, ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਛ ਉੱਥੇ ਛੱਡ ਕੇ ਤੇ ਭੱਜ ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ। ਉਹਦੇ ਉਹ ਤੇ ਪਹਿਲੋਂ ਦਾ ਸੁਣਿਆ ਸੀ ਵੀ ਉਹਦੀ ਵੀ ਉੱਥੇ ਡੈਥ ਹੋ ਗਈ ਆ, ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ। ਗੱਲ ਇਦਾਂ ਹੋਈ ਆ ਵੀ ਜਦੋਂ ਅਸੀਂ ਮੈਂ ਤੇ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਇਹ ਜਾਣ ਮੁੰਡੇ ਸਾਡੇ ਆਉਣ ਡੇ ਸੀ ਨੰਗਲੋਂ, ਤੇ ਉਹ ਵੀਰ ਕਿਤੇ ਜਾਣ ਡਿਆ, ਪਤਾ ਨਹੀਂ ਆਹਮੋ ਸਾਹਮਣੇ ਕਿਤੇ ਵੱਜ ਗਏ ਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ, ਤੇ ਮੈਂ ਤੇ ਰੋਟੀ ਪਾ ਕੇ ਲੱਗਾ ਖਾਣ, ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਛ ਉੱਥੇ ਛੱਡ ਕੇ ਤੇ ਭੱਜ ਉੱਠਾ। ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ। ਉਹਦੇ ਉਹ ਤੇ ਪਹਿਲੋਂ ਦਾ ਸੁਣਿਆ ਸੀ ਵੀ ਉਹਦੀ ਵੀ ਉੱਥੇ ਡੈਥ ਹੋ ਗਈ ਆ, ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ।
ਜ਼ਖਮੀ ਵੀ ਹੋਏ ਕੋਈ?
ਇੱਕ ਜ਼ਖਮੀ ਹੋਇਆ, ਉਹਦੀ ਲੱਤ ਟੁੱਟੀ ਦੋ ਥਾਵਾਂ ਤੋਂ।
ਅੱਛਾ, ਕੀ ਨਾਂ ਸੀ ਤੇ ਉਮਰ ਕਿੰਨੀ ਸੀ ਇਹਦੀ ਵੀਰ ਜੀ?
ਇਹਦੀ ਕੰਮ ਦਿਹਾੜੀ ਦਾ ਹੀ, ਝੋਨਾ ਝਾਨਾ ਲਾਉਣ ਦੇ, ਝੋਨਾ ਝੋਨਾ ਲਾਉਂਦੇ ਲਾਉਂਦੇ ਐ ਨੂੰ ਆ ਗਏ ਵੀ ਸਵੇਰੇ ਕਿਤੇ ਜਾਣਾ ਸੀ ਇਹਨਾਂ ਨੇ, ਜਾਂ ਦੇ ਵਾਲ ਵੂਲ ਘਟਾਉਣ ਚੱਲੇ ਆ ਤੇ ਹਨੇਰਾ ਹੋਣ ਕਰਕੇ ਜਾਂ ਰੱਬ ਜਾਣੇ ਕੀ।
ਕੀ ਕਰਦਾ ਕੀ ਸੀ, ਕੰਮ ਕੀ ਕਰਦਾ ਸੀ ਇਹ? ਅੱਛਾ। ਕਿੰਨੇ ਭੈਣ ਭਰਾ ਸੀ ਇਹ?
ਇਹ ਚਾਰ ਭਰਾ ਨੇ, ਦੋ ਇੱਕ ਇਹ ਤੋਂ ਵੱਡਾ, ਦੋ ਛੋਟੇ ਆ।
ਠੀਕ। ਠੀਕ।
ਸਰ, ਮੇਰਾ ਨਾਮ ਹਰਮਨਜੀਤ ਸਿੰਘ ਹੈ, ਮੇਰਾ ਪਿੰਡ ਨੰਗਲ ਵੰਝਾਂ ਵਾਲਾ ਹੈ। ਇਹ ਪਿੰਡ ਸਰ, ਮੇਰੇ ਪਿੰਡ ਦੇ ਦੋ ਨੌ- ਤਿੰਨ ਨੌਜਵਾਨ ਹੀ ਮੋਟਰਸਾਈਕਲ ਤੇ ਆ ਰਹੇ ਸੀ। ਇੱਕ ਦੂਸਰੀ ਸਾਈਡ ਤੋਂ ਨੇਪਾਲਾਂ ਦਾ ਕੋਈ ਵਿਚਾਰਾ ਫੌਜੀ ਵੀਰ ਕੱਲ੍ਹ ਛੁੱਟੀ ਆਇਆ ਜੀ, ਤੇ ਆਹਮੋ ਸਾਹਮਣੇ ਨਾਲ ਟੱਕਰ ਹੋਈ ਮੋਟਰਸਾਈਕਲ ਦੀ ਦੋਵਾਂ ਦੀ, ਤੇ ਜਿਹੜਾ ਇੱਕ ਫੌਜੀ ਵੀਰ ਚ ਨੇਪਾਲਾਂ ਦਾ, ਉਹਦੀ ਡੈਥ ਹੋ ਗਈ ਮੌਕੇ ਤੇ।
ਅੱਛਾ।
ਇੱਕ ਨੰਗਲ ਦਾ ਮੁੰਡਾ ਵਾ ਕਾਸ਼, ਉਹਦੀ ਵਿਚਾਰੇ ਦੀ ਡੈਥ ਹੋ ਗਈ ਆ, ਤੇ ਅਹ, ਦੋ ਜਣੇ ਜਿਹੜੀ ਉਹਨਾਂ ਦੀ ਹਾਲਤ ਥੋੜੀ ਕ੍ਰਿਟੀਕਲ ਦੱਸੀ ਜਾ ਰਹੀ ਆ, ਉਹ ਵਿਚਾਰੇ ਇਲਾਜ ਚੱਲ ਰਿਹਾ ਜੀ।
ਪਤਾ ਲੱਗਾ ਕਿਵੇਂ ਟੱਕਰ ਕਿਵੇਂ ਹੋਈ?
ਨਹੀਂ ਸਰ, ਰਾਤ ਰਾਤ ਦਾ ਹਨੇਰੇ ਕਰਕੇ, ਕਿਉਂਕਿ ਲੇਟ ਨਾਈਟ ਕੰਮ ਹੋਇਆ ਸਾਰਾ ਇਹ, ਤੇ ਇਹਦੇ ਕਰਕੇ ਸਾਨੂੰ ਨਹੀਂ ਪਤਾ, ਜਦ ਨੌਲੇਜ ਨਹੀਂ ਹੈਗੀ ਕਿ ਕੀ ਹੋਇਆ ਕੀ ਨਹੀਂ।
ਅੱਛਾ। ਮੋਟਰਸਾਈਕਲ ਦੀ ਟੱਕਰ ਹੋਈ ਆਪਸ ਵਿੱਚ?
ਹਾਂਜੀ, ਮੋਟਰਸਾਈਕਲ ਚੱਕਰ ਹੋਇਆ।
ਦੂਸਰੇ ਵੀਰਾਂ ਦਾ ਕੀ ਹਾਲ ਹੈ ਜਿਹੜੇ?
ਹਾਂਜੀ, ਇੱਕ ਇੱਕ ਉਹ ਦੋਵੇਂ ਜਣੇ ਉਹਨਾਂ ਦੀ ਹਾਲਤ ਸੀਰੀਅਸ ਆ। ਇੱਕ ਦੀ ਤਾਂ ਆਪਣਾ ਲੱਤ ਟੁੱਟ ਗਈ ਆ ਮੁੰਡੇ ਦੀ, ਉਹ ਸੀਜਨ ਹਸਪੀਟਲ 'ਚ ਆ, ਤੇ ਦੂਸਰਾ ਵੀ ਲਾਗੇ ਇੱਕ ਕਲੀਨਿਕ ਉੱਥੇ ਆ ਜੀ, ਤੇ ਉਹਦੀ ਵੀ ਇੱਥੇ ਲਿਆ ਰਹੇ ਉਹਨਾਂ ਨੂੰ।
ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਪਸ ਵਿੱਚ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੇਰੀ ਪੁਲਿਸ ਪਾਰਟੀ ਮੌਕੇ ਤੇ ਆ। ਉਹਦੇ 'ਚ ਇੰਨਾ ਪਤਾ ਲੱਗਾ ਕਿ ਅਹ, ਦੋ ਮੁੰਡੇ ਆ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ, ਸ਼ਾਇਦ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ। ਬਾਕੀ ਜਾ ਕੇ ਮੌਕੇ ਤੇ ਐਟ the spot ਦੇਖ ਲੈਂਦੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਆ।
ਕੋਈ ਪਤਾ ਲੱਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕਿ ਨਹੀਂ?
ਆਹਾਂ, ਉਹ ਦੇਖਦੇ ਆ ਜੀ ਮੌਕੇ ਤੇ, ਸਾਡੇ ਗਏ ਨੇ ਦੋਨੋਂ, ਦੋ ਟੀਮਾਂ ਮੈਂ ਭੇਜੀਆਂ ਜੀ ਅਲੱਗ-ਅਲੱਗ ਜਗ੍ਹਾ ਤੇ, ਉਹ ਦੇਖ ਰਹੀਆਂ।